ਫੋਨ ਲੱਗਦਾ ਉਹਨਾਂ ਦਾ ਹੀ ਹੋਣਾ, ਦੇਖਦੀ ਹਾਂ। ਹੈਲੋ, ਹਾਂਜੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਹਾਡਾ ਹੀ ਫੋਨ ਆਉਣਾ। ਮੈਂ ਤਾਂ ਠੀਕ ਆ, ਤੁਸੀਂ ਦੱਸੋ। ਕੀ ਕੀ ਖੁਸ਼ਖਬਰੀ? ਦੇਖੋ, ਮਜ਼ਾਕ ਨਾ ਕਰੋ, ਦੱਸੋ। ਸੱਚੀ? ਠੀਕ ਹੈ। ਲੈ, ਖੁਸ਼ ਕਿਉਂ ਨਹੀਂ ਹੋਊਂਗੀ? ਠੀਕ ਹੈ, ਠੀਕ ਹੈ। ਹਾਂ, ਕੋਈ ਨਹੀਂ, ਮੈਂ ਵੇਟ ਕਰਦੀ ਹਾਂ। ਕੱਲ ਸ਼ਾਮ ਤੱਕ ਪਹੁੰਚੋਗੇ? ਠੀਕ ਹੈ, ਅਸੀਂ ਤੁਹਾਨੂੰ ਸਟੇਸ਼ਨ ਤੇ ਲੈਣ ਆਵਾਂਗੇ ਸਾਰੇ ਜਾਣੇ। ਠੀਕ ਹੈ।
ਕੀ ਗੱਲ ਹੋ ਗਈ ਅੰਜਲੀ, ਬੜੀ ਖੁਸ਼-ਖੁਸ਼ ਜਿਹੀ ਆ?
ਭਾਬੀ, ਇਹਨਾਂ ਦਾ ਫੋਨ ਸੀਗਾ।
ਅੱਛਾ।
ਉਹ ਛੁੱਟੀ ਤੋਂ ਆ ਰਹੇ ਨੇ।
ਅੱਛਾ, ਇਹ ਤਾਂ ਬੜੀ ਵਧੀਆ ਖੁਸ਼ੀ ਦੀ ਗੱਲ ਸੁਣਾਈ ਹੈ ਤੂੰ।
ਹੋਰ ਲੈ ਦੇਖ ਲਓ, ਇਸ ਵਾਰ ਕਹਿੰਦੇ ਸਰਪ੍ਰਾਈਜ਼ ਦੇਣਾ ਸੀਗਾ, ਪਰ ਫਿਰ ਉਹੀ ਗੱਲ, ਹੁਣ ਐ ਪੁੱਛ ਬੈਠੇ ਵੀ ਬਾਈ ਤੇਰੇ ਲਈ ਲੈ ਕੇ ਕੀ ਆਵਾਂ। ਮੈਂ ਕਿਹਾ ਤੁਸੀਂ ਛੁੱਟੀ ਤੇ ਆ ਰਹੇ ਹੋ? ਕਹਿੰਦਾ ਹਾਂ।
ਚੱਲ ਇਹ ਤਾਂ ਬੜੀ ਵਧੀਆ ਖੁਸ਼ੀ ਦੀ ਗੱਲ ਹੈ। ਸਹੀ ਗੱਲ ਹੈ, ਮੇਰੇ ਜਵਾਕਾਂ ਵਰਗਾ ਉਹ। ਹੋਰ ਵਧੀਆ ਵਧੀਆ ਬਣਾ ਕੇ ਉਹਨੂੰ ਕੁਛ ਖਵਾਵਾਂਗੇ ਆਪਾਂ।
ਜ਼ਰੂਰ ਜ਼ਰੂਰ, ਆਉਣ ਤੋਂ ਤਾਂ ਸਹੀ, ਕੱਲ ਸ਼ਾਮ ਤੱਕ ਆਉਣਗੇ, ਆਪਾਂ ਸਾਰੇ ਸਟੇਸ਼ਨ ਤੋਂ ਲੈ ਕੇ ਆਵਾਂਗੇ।
ਹੋਰ
ਮੈਂ ਹੈਪੀ ਨੂੰ ਵੀ ਫੋਨ ਕਰ ਦਿੰਨੀ ਆ, ਉਹ ਵੀ ਉਧਰੋਂ ਆ ਜੂਗੀ, ਸਾਰੇ ਚੱਲਦੇ ਆ।
ਠੀਕ ਹੈ। ਹਾਂ ਚੱਲ ਕਰਦੇ ਉਹਨੂੰ ਫੋਨ, ਮੈਂ ਕੋਈ ਕੰਮ ਧੰਦਾ ਦੇਖ ਲਾਂ। ਚੰਗਾ।
ਠੀਕ ਹੈ ਭਾਬੀ, ਤੁਸੀਂ ਕਰੋ।
ਹਾਂ ਚੰਗਾ, ਕਰਦੇ ਉਹਨੂੰ ਫੋਨ।
ਹਾਂ ਹਾਂ ਹਾਂ, ਕੋਈ ਨਹੀਂ। ਹੈਲੋ, ਹਾਂ ਹੈਪੀ, ਕਿਵੇਂ ਆ? ਵਧੀਆ ਵਧੀਆ, ਕੱਲ ਤੇਰਾ ਵੀਰਾ ਆਈ ਜਾਂਦਾ ਛੁੱਟੀ। ਹਾਂ ਹਾਂ, ਆ ਜੀ ਚੰਗਾ, ਆਪਾਂ ਉਹਨਾਂ ਨੂੰ ਲੈਣ ਚੱਲਾਂਗੇ ਸਟੇਸ਼ਨ ਤੋਂ। ਚੰਗਾ ਚੰਗਾ, ਓਕੇ।
ਲੈ ਭਾਬੀ ਤਾਂ ਹਜੇ ਤਿਆਰ ਹੀ ਹੋਈ ਜਾਂਦੀ ਹੈ। ਭਾਬੀ ਨਿਕਲਿਆ ਬਾਹਰ ਕੋਈ ਨਾ, ਫੌਜੀ ਵੀਰੇ ਨੂੰ ਪਸੰਦ ਆ ਤੂੰ ਪਹਿਲਾਂ ਹੀ।
ਆ ਗਈ ਆ ਗਈ। ਅੰਜਲੀ ਨਹੀਂ ਆਈ ਹੈਗੀ?
ਉਸੇ ਨੂੰ ਤਾਂ ਕਹਿ ਰਹੀ ਆ ਵੀ ਪਤਾ ਨਹੀਂ ਕਿੰਨੀ ਕੁ ਤਿਆਰ ਹੋਊਗੀ। ਆਹ ਦੇਖ ਲੈ, ਮੈਨੂੰ ਤਾਂ ਸਾਹ ਨਹੀਂ ਲੈਣ ਦਿੱਤਾ ਹੈਗਾ। ਆ ਪਤਾ ਨਹੀਂ ਕਿ
ਚੱਲ ਕੋਈ ਨਾ, ਉਹਨੂੰ ਚਾਅ ਤਿਆਰ ਹੋ ਲੈਣ ਦੇ।
ਆ ਗਈ ਆ ਗਈ ਮੈਂ, ਤੁਸੀਂ ਤਿਆਰ ਹੋ ਗਈਆਂ?
ਹਾਂ ਹਾਂ ਲੈ
ਅਸੀਂ ਤਾਂ ਤਿਆਰ ਹੋ ਗਈਆਂ ਨਾ, ਤੁਸੀਂ ਇੰਨਾ ਟਾਈਮ ਲਾਤਾ।
ਓਹੋ, ਤੈਨੂੰ ਪਤਾ ਨਾ ਮੈਨੂੰ ਐ ਸੀ ਮੈਂ ਕੋਈ ਚੀਜ਼ ਨਾ ਭੁੱਲ ਜਾ।
ਹਾਂ ਹਾਂ, ਤੁਹਾਨੂੰ ਐਸੀ ਵੀ ਕਿਤੇ ਮੇਰੀ ਟੌਰ 'ਚ ਕੋਈ ਕਮੀ ਨਾ ਰਹਿ ਜੇ, ਵੀ ਕਿਤੇ ਮੇਰਾ ਫੌਜੀ ਵੀਰ ਆ ਕੇ ਕਹਦੇ ਵੀ ਹਾਂ ਸੋਹਣੀ ਨਹੀਂ ਲੱਗ ਰਹੀ ਅੰਜਨੀ ਤੂੰ, ਹਨਾ?
ਅੱਛਾ ਬਸ ਕਰ, ਗੱਲਾਂ ਆਂਦੀਆਂ ਨੇ ਤੈਨੂੰ ਤਾਂ, ਜਦੋਂ ਦੀ ਆਈ ਹੈ ਮੈਨੂੰ ਐਂ ਹੀ ਖਿਜਾਈ ਜਾਂਦੀ ਹੈ।
ਚੱਲ ਲੈਣ ਚੱਲੀਏ ਹੁਣ ਵੀਰੇ ਨੂੰ।
ਹਾਂ ਹਾਂ, ਚੱਲਦੇ ਆ।
ਚਲੋ ਚਲੋ, ਕੀ ਪਤਾ ਆਪਣੇ ਨੂੰ ਪਹਿਲਾਂ ਉਹ ਪਹੁੰਚ ਜਾਵੇ।
ਚੱਲ ਆ ਜਾ,
ਨਾ ਨਾ, ਚਲੋ ਚਲੋ, ਆ ਜਾਓ ਆ ਜਾਓ।
ਚਲੋ।
ਚਲੋ ਚਲੋ।
ਐਕਸ਼ਨ।
ਹੋਰ ਦੀਪ, ਤੂੰ ਸੁਣਾ, ਠੀਕ ਠਾਕ ਰਹਿਣਾ?
ਬਸ ਠੀਕ ਆ ਭਾਬੀ, ਸਭ ਵਧੀਆ।
ਆ ਲੈ ਵੀਰੇ ਪਾਣੀ। ਹੋਰ ਸੁਣਾ ਵੀਰੇ, ਕੀ ਹਾਲ ਹੈ ਫਿਰ ਆਪਣੀ ਫੌਜ ਦਾ?
ਆਪਣੀ ਫੌਜ ਚੜ੍ਹਦੀ ਕਲਾ 'ਚ ਜਾਵਾਂ।
ਚਲੋ ਵਧੀਆ ਵੀਰੇ, ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ। ਨਾਲੇ ਭਾਬੀ ਤੂੰ ਹੁਣ ਗੁੰਮਸੁੰਮ ਬੈਠੀ ਆ, ਮਾਰ ਲੈ ਵੀਰੇ ਨਾਲ ਗੱਲਾਂ।
ਬੋਲੀ ਤਾਂ ਜਾਨੀ ਆ ਹੈਪੀ, ਤੂੰ ਵੀ ਨਾ।
ਹਾਂ ਹੋ, ਬਸ ਸਾਡੇ ਸਾਹਮਣੇ ਨਹੀਂ ਗੱਲਾਂ ਕਰਨੀਆਂ, ਕਿਉਂ ਵੀਰੇ?
ਅਸੀਂ ਤਾਂ ਕਰੀ ਜਾਂਦੇ ਹਾਂ, ਉਹਦੇ ਅੱਖਾਂ ਨਹੀਂ ਕਰ ਲੈਂਦੇ ਅਸੀਂ ਤਾਂ।
ਹਾਂ ਹਾਂ, ਇਹ ਤਾਂ ਮੈਨੂੰ ਪਤਾ, ਫੌਜੀ ਤਾਂ ਹੁੰਦੇ ਹੀ ਇਹੋ ਜਿਹੇ ਨੇ। ਹੋਰ ਸੁਣਾ ਵੀਰੇ, ਫਿਰ ਕਿੰਨੀ ਛੁੱਟੀ ਆਇਆ?
2 ਕੁ ਮਹੀਨੇ ਦੇ ਆਇਆ ਹੁਣ ਤਾਂ।
ਨਾ ਆਈ ਵਾਰ ਕਹਿਣਾ ਮਹੀਨੇ ਦੀ ਆਇਆ, 2 ਮਹੀਨੇ ਦੀ ਆਈਆਂ, ਫਿਰ ਹਫ਼ਤੇ ਬਾਅਦ ਕਹਿਣਾ ਲਓ ਜੀ ਮੈਨੂੰ ਤਾਂ ਬੁਲਾ ਲਿਆ ਡਿਊਟੀ ਵਾਲਿਆਂ ਨੇ।
ਹੁਣ ਇਹਦੇ 'ਚ ਮੈਂ ਕੀ ਕਰਾਂ, ਜਦੋਂ ਅਫਸਰਾਂ ਦਾ ਫੋਨ ਆ ਜਾਂਦਾ ਉੱਤੋਂ, ਫਿਰ ਤਾਂ ਜਾਣਾ ਹੀ ਪੈਂਦਾ।
ਸਹੀ ਗੱਲ ਹੈ ਹੈਪੀ, ਹੁਣ ਇਹ BSF 'ਚ ਨੇ, ਉੱਥੇ ਬਾਰਡਰ ਤੇ ਕਦੇ ਵੀ ਕਿਹੋ ਜਿਹੀ ਵੀ ਕੰਡੀਸ਼ਨ ਹੋ ਸਕਦੀ, ਫਿਰ ਉਹ ਫੋਨ ਕਰ ਦਿੰਦੇ ਨੇ, ਇਹਨਾਂ ਨੂੰ ਜਾਣਾ ਪੈਂਦਾ।
ਇਹ ਤਾਂ ਗੱਲ ਹੈਗੀ ਆ, ਪਰ ਫਿਰ ਵੀ ਵੀਰੇ ਐਤਕੀ ਨਾ ਜੇ 2 ਮਹੀਨੇ ਨਹੀਂ ਤਾਂ 15 ਦਿਨ ਤਾਂ ਪੱਕਾ ਲਾ ਕੇ ਹੀ ਜਾਇਓ, ਨਹੀਂ ਤਾਂ ਤੁਸੀਂ ਹਫ਼ਤੇ ਬਾਅਦ ਹੀ ਚੱਲ ਜਾਣੇ ਹੋ।
ਪੂਰੇ 2 ਮਹੀਨੇ ਹੀ ਲਾ ਕੇ ਜਾਊਂਗਾ, ਤੂੰ ਟੈਨਸ਼ਨ ਨਾ ਲੈ।
ਹੁਣ ਤਾਂ ਲੰਬੀ ਛੁੱਟੀ ਲੈ ਕੇ ਆਏ ਨੇ, ਮੈਨੂੰ ਦੱਸੀ ਜਾਂਦੇ ਸੀ।
ਹਾਂ,
ਚੱਲ ਸ਼ੁਕਰ ਹੈ, ਫਿਰ ਤਾਂ ਭਾਬੀ ਨੂੰ ਘੁਮਾ ਕੇ ਲੈ ਕੇ ਆਇਓ।
ਸਾਰੇ ਹੀ ਚੱਲਾਂਗੇ ਆਪਾਂ, ਇਕੱਲੀ ਭਾਬੀ ਕਿਉਂ?
ਹਾਂ, ਸਹੀ ਗੱਲ ਹੈ।
ਠੀਕ ਆ ਵੀਰੇ, ਪੱਕਾ। ਚਲ ਹੁਣ ਮੈਨੂੰ ਐ ਦੱਸੋ, ਰੋਟੀ ਪਾਣੀ 'ਚ ਕੀ ਬਣਾਈਏ?
ਜਿਹੜਾ ਕੁਝ ਤੈਨੂੰ ਪਤਾ ਹੀ ਲੱਗਦਾ।
ਲੈ ਕਹਿੰਦਾ ਜਿਹੜਾ ਦੱਸ ਭਾਬੀ ਕੀ ਬਣਾਵਾਂ?
ਇਹਨਾਂ ਨੂੰ ਗੋਭੀ ਦੀ ਸਬਜ਼ੀ ਪਸੰਦ ਆ, ਉਹ ਬਣਾ ਲੈਂਦੇ ਆ।
ਬਣਾ ਲੈਂਦੇ ਆ, ਨਹੀਂ ਅਸੀਂ ਆਪੇ ਬਣਾ ਲਾਂਗੇ, ਤੁਸੀਂ ਬੈਠੋ, ਮਜ਼ੇ ਦਾ ਵੀਰਾ ਆਇਆ, ਤੁਸੀਂ ਗੱਲਾਂ ਬਾਤਾਂ ਕਰੋ। ਆਜਾ ਭਾਬੀ ਆਪਾਂ ਬਣਾਉਣੇ ਆ।
ਚੱਲ ਅੰਜਲੀ, ਗੱਲਬਾਤ ਕਰ।
ਹੋਰ ਫਿਰ ਤੂੰ ਕਿਵੇਂ ਚੁੱਪ ਹੀ ਕਰੀ ਬੈਠੀ ਆ? ਕਰ ਲੈ ਗੱਲ ਕੋਈ।
ਚੁੱਪ ਕਿੱਥੇ ਆ, ਬੋਲੀ ਤਾਂ ਜਾਨੀ ਆ।
ਚੁੱਪ ਤਾਂ ਹੈਗੀ ਆ, ਸਾਰਾ ਦਿਨ ਫੋਨ ਤੇ ਟੈਂ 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 ਕਰਦੀ ਰਹਿਣੀ ਆ।
ਅੱਛਾ, ਟੈਂਡਾ ਟੈਂਡਾ ਕਰਦੀ ਆ ਮੈਂ?
ਹੋਰ ਹੁਣ
ਠੀਕ ਹੈ, ਨਹੀਂ ਬੋਲਦੀ ਫਿਰ।
ਚੱਲ ਬੋਲ ਪਾ, ਮੈਂ ਤਾਂ ਚੌੜ ਕਰ ਦਾਂਗਾ।
ਮੈਨੂੰ ਤਾਂ ਸੱਚੀ ਬਾਹਲੀ ਖੁਸ਼ੀ ਹੋਈ, ਪਰ ਹੈਪੀ ਸਹੀ ਕਹਿੰਦੀ ਆ, ਤੁਸੀਂ ਕਹਿ ਕੇ ਮਹੀਨੇ ਡੇਢ ਮਹੀਨੇ ਦਾ ਲਾ ਕੇ ਹਫਤਾ ਵੀ ਨਹੀਂ ਜਾਂਦੇ, ਮਿੰਟ 'ਚ ਤੁਹਾਨੂੰ ਪਿੱਛੋਂ ਬੁਲਾ ਲੈਂਦੇ ਆ।
ਹੁਣ ਇਹਦੇ 'ਚ ਮੈਂ ਕੀ ਕਰਾਂ? ਸਾਡੀ ਨੌਕਰੀ ਇਹੀ ਹੈ ਫੌਜ ਦੀ, ਸਾਨੂੰ ਦੇਸ਼ ਵਾਸਤੇ ਤਿਆਰ ਬਰ ਤਿਆਰ ਰਹਿਣਾ ਪੈਂਦਾ, ਕਦੋਂ ਵੀ ਐਮਰਜੈਂਸੀ ਆ ਸਕਦੀ ਹੈ।
ਫਿਰ ਤੁਹਾਨੂੰ ਹੀ ਆਂਦੀ ਆ, ਹੋਰ ਵੀ ਹੋਣਗੇ ਉੱਥੇ ਫੌਜੀ, ਉਹਨਾਂ ਨੂੰ ਤਾਂ ਬੁਲਾਉਂਦੇ ਨਹੀਂ ਹੈਗੇ।
ਸਾਰਿਆਂ ਨੂੰ ਹੀ ਬੁਲਾਉਂਦੇ ਨੇ, ਕੋਈ ਵੀ ਘਰੇ ਗਿਆ ਹੋਵੇ ਸਭ ਨੂੰ ਭੇਜ ਦਿੰਦੇ ਨੇ ਉੱਥੇ ਬਾਰਡਰ 'ਤੇ।
ਪਰ ਤੁਹਾਨੂੰ ਪਤਾ ਤੁਸੀਂ ਡਿਊਟੀ ਵਗ ਜਾਂਦੇ ਹੋ ਅਤੇ ਪਿੱਛੇ ਮੇਰਾ ਜੀਅ ਨਹੀਂ ਲੱਗਦਾ। ਮੈਂ ਤਾਂ ਸਾਰਾ ਦਿਨ ਇਹੀ ਸੋਚਦੀ ਰਹਿੰਦੀ ਹਾਂ, ਕਦੋਂ ਤੁਹਾਡਾ ਫੋਨ ਆਊ, ਕਦੋਂ ਮੈਂ ਤੁਹਾਡੇ ਨਾਲ ਗੱਲ ਕਰੂੰ।
ਫਿਰ ਕਰਦਾ ਤੂੰ ਨਾ ਗੱਲ ਮੈਂ ਤੇਰੇ ਨਾਲ।
ਤੁਸੀਂ ਤਾਂ ਗੱਲ ਕਰਦੇ ਹੋ, ਪਰ ਫਿਰ ਵੀ ਜੇ ਕੋਲੇ ਹੁੰਦੇ ਗੱਲ ਹੋਰ ਹੁੰਦੀ ਹੈ ਨਾ।
ਓਹੋ, ਤੂੰ ਸਮਝਿਆ ਕਰ, ਫੌਜੀ ਦੀ ਡਿਊਟੀ ਇਹੋ ਜਿਹੀ ਹੁੰਦੀ ਹੈ। ਨਾਲੇ ਹੁਣ ਮੈਂ 2 ਮਹੀਨੇ ਇੱਥੇ ਹੀ ਰਹਿ ਗਾਂਗਾ, ਤੇਰੇ ਸਾਰੇ ਚਾਅ ਪੂਰੇ ਕਰਕੇ ਜਾਊਂਗਾ। ਨਾਲੇ ਆਪਾਂ ਘੁੰਮਣ ਵੀ ਚੱਲਾਂਗੇ ਕਸ਼ਮੀਰ।
ਹੂੰ, ਠੀਕ ਹੈ, ਮੈਂ ਹੈਪੀ ਹੋਰੇ ਨੂੰ ਵੀ ਕਹਿੰਦੀ ਹਾਂ, ਸਾਰੇ ਇਕੱਠੇ ਚੱਲਾਂਗੇ।
ਹਾਂ ਹਾਂ
ਠੀਕ ਹੈ।
ਭਾਈ, ਤੂੰ ਚੰਗੀ ਕਰੀ ਯਾਰ, ਤੂੰ ਮੈਨੂੰ ਲੈਣ ਵੀ ਨਹੀਂ ਆਇਆ।
ਓ ਯਾਰ, ਆਹ ਦਫ਼ਤਰ ਦਾ ਕੰਮ ਸੀਗਾ। ਮੈਂ ਹੁਣ ਸਵੇਰੇ ਜਾਂਦਾ, ਸ਼ਾਮ ਨੂੰ 4:30 5 ਵੱਜ ਜਾਂਦੇ ਨੇ ਮੈਨੂੰ ਆਉਂਦਿਆਂ। ਇੱਕ ਮੈਨੂੰ ਟਾਈਮ 'ਤੇ ਛੁੱਟੀ ਨਹੀਂ ਮਿਲੀ ਟਾਈਮ 'ਤੇ। ਹੁਣ ਤੂੰ ਦੱਸਿਆ, ਮੈਂ ਟਾਈਮ 'ਤੇ ਛੁੱਟੀ ਮੰਗੀ, ਹੁਣ ਕਹਿੰਦੇ ਵੀ ਛੁੱਟੀ ਤਾਂ ਮਿਲਦੀ ਨਹੀਂ ਗੀ।
ਚੱਲ ਕੋਈ ਨਹੀਂ ਬਾਈ, ਹੋਰ ਸੁਣਾ, ਤੇਰਾ ਕੰਮ ਕਰਕੇ ਲੋਟ ਹੈ?
ਹਾਂ, ਵਧੀਆ ਵਧੀਆ। ਮੈਂ ਤਾਂ ਤੇਰੀ ਭਾਬੀ ਨੂੰ ਵੀ ਕਿਹਾ ਸੀ, ਮੈਂ ਉਹਨੂੰ ਲੈਣ ਜਾਣਾ, ਮੈਂ ਕਿਹਾ ਮੈਂ ਅੱਜ ਵੀ ਛੁੱਟੀ ਲੈਣਾ, ਉਹ ਛੁੱਟੀ ਮਿਲੀ ਹੈ ਨਹੀਂ ਗੀ ਮੈਨੂੰ।
ਅੱਛਾ,
ਹੋਰ ਤੂੰ ਦੱਸ, ਕਿਵੇਂ ਚੱਲਦੀ ਤੇਰੀ ਨੌਕਰੀ?
ਨੌਕਰੀ ਤਾਂ ਬਸ ਠੀਕ ਆ, ਪਤਾ ਹੀ ਆ ਤੈਨੂੰ ਕੀ ਲਾਈਫ ਹੁੰਦੀ ਆ ਫੌਜੀਆਂ ਦੀ।
ਵਧੀਆ। ਹਾਂ, ਫੌਜਾਂ ਦੀ ਲਾਈਫ ਤਾਂ ਕਿਹੜੀ ਹੈ, ਬਾਹਰ ਹੀ ਲੰਘ ਜਾਂਦੀ ਸਾਰੀ ਲਾਈਫ, ਹੈ ਨਾ।
ਕੋਈ ਨਾ, ਬਾਕੀ ਹੁਣ ਮੈਂ ਆਇਆ 2 ਮਹੀਨੇ, ਚੱਲਾਂਗੇ ਆਪਾਂ ਘੁੰਮਣ ਕਿਤੇ।
ਚੱਲ ਕੰਮ ਕਰਦੇ ਆਂ, ਇੰਜੋਏ ਕਰਕੇ ਆਵਾਂਗੇ, ਚੱਲਾਂਗੇ ਆਪਾਂ।
ਹਾਂ ਬਾਈ, ਮੈਂ ਤੈਨੂੰ ਇਹ ਕਹਿੰਦਾ ਸੀ, ਜੇ ਕੋਈ ਹੋਰ ਕਾਗਜ਼ੀ ਕੰਮ ਹੈਗਾ ਜਾਂ ਕੋਈ ਕਚਹਿਰੀਆਂ ਵਾਲਾ ਕੰਮ ਹੈ, ਮੈਨੂੰ ਦੱਸ ਦੇ, ਆਪਾਂ ਕਰਿ ਆਵਾਂਗੇ ਹੁਣ।
ਹਾਂ ਹਾਂ, ਹੈਗੇ ਇੱਕ ਦੋ ਕੰਮ ਆ। ਮੈਂ ਵੀ ਕਈ ਦਿਨਾਂ ਸੋਚੀ ਜਾਂਦਾ ਸੀ, ਮੈਂ ਕਿਹਾ ਫੌਜੀ ਨੂੰ ਆਉਣ ਦੇ, ਉਹਦੇ ਭਰਾ ਨਾਲ ਨਾਲ ਲੈ ਕੇ ਚੱਲਾਂਗੇ, ਇੱਕ ਦੋ ਕੰਮ ਕੱਢ ਕੇ ਆਵਾਂਗੇ।
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਬਸ ਫਿਰ ਆਪਾਂ ਕੱਲ੍ਹ ਨੂੰ ਵਗ ਚੱਲਦੇ ਹਾਂ, ਹੁਣ ਮੈਂ ਮਾੜਾ ਜਿਹਾ ਆਰਾਮ ਕਰ ਲਾਂ।
ਹਾਂ ਹਾਂ, ਕਹਿਣਾ ਹੀ ਹੁੰਨਾ ਤੂੰ, ਕਹਿ ਕੇ ਤਾਂ ਤੂੰ ਮਹੀਨੇ ਛੁੱਟੀ ਆਉਣਾ, ਮਗਰੋਂ ਤੇਰੀ ਨੌਕਰੀ ਵੀ ਇਹੋ ਜਿਹੀ ਹੈ, ਫੌਜ ਵਾਲੇ ਤਾਂ ਚੱਕ ਕੇ 15 ਦਿਨਾਂ ਬਾਅਦ ਫੋਨ ਕਰ ਦਿੰਦੇ ਨੇ, ਫਿਰ ਕਹਿ ਦਿੰਦਾ ਭਰਾ ਮੈਂ ਚੱਲਾਂ।
ਉਹ ਬਾਈ ਐਂ ਉਹ ਕਿਹੜਾ ਕਮਲੇ ਨੇ, ਜੇ ਕੋਈ ਐਮਰਜੈਂਸੀ ਤਾਂ ਫੇਰ ਹੀ ਕਰਦੇ ਨੇ।
ਹਾਂ, ਇਹ ਤਾਂ ਗੱਲ ਹੈ, ਨੌਕਰੀ ਤੇਰੀ ਇਹੋ ਜਿਹੀ ਹੈ।
ਹੋਰ
ਚੱਲ ਕਰਦੇ ਆਂ ਇੰਜੋਏ, ਕੋਈ ਗੱਲ ਨਹੀਂ, ਆਪਾਂ ਘੁੰਮ ਫਿਰ ਕੇ ਆਉਣੇ ਆ, ਨਾਲੇ ਆਪਣਾ ਦੋ ਚਾਰ ਕੰਮ ਨੇ ਉਹ ਕੱਢ ਆਵਾਂਗੇ।
ਹਾਂ, ਬਾਕੀ ਮਹੀਨੇ ਦੀ ਨਹੀਂ, ਐਤਕੀ 2 ਮਹੀਨੇ ਛੁੱਟੀਆਂ ਆ, ਨਜ਼ਾਰੇ ਲੈ ਕੇ ਜਾਵਾਂਗੇ।
ਚੱਲ ਫਿਰ ਤਾਂ ਵਧੀਆ, ਫਿਰ ਤਾਂ ਫੁੱਲ ਇੰਜੋਏ ਕਰਾਂਗੇ ਆਪਾਂ।
ਉਹ ਆ ਜਾਓ ਯਾਰ ਹੁਣ, ਕੱਲ੍ਹ ਦੇ ਤਾਂ ਮੇਰੇ ਮਗਰ ਪਈਆਂ ਪਈਆਂ ਤੁਸੀਂ, ਸਮਾਨ ਲੈਣਾ ਸਮਾਨ ਲੈਣਾ, ਹੁਣ ਆਉਂਦੀਆਂ ਨਹੀਂ ਹੈਗੀਆਂ, ਕਿਹੜਾ ਤਿਆਰੀ ਨਹੀਂ ਲੋਟ ਆਉਂਦੀਆਂ ਇਹਨਾਂ ਦੀਆਂ।
ਆ ਗਏ ਆ ਗਏ, ਕਿਉਂ ਆਵਾਜ਼ਾਂ ਮਾਰੀ ਜਾਂਦੇ ਹੋ?
ਘੰਟਾ ਤਾਂ ਹੁਣ ਲਾਤਾ।
ਚੱਲ ਛੱਡੋ, ਇਹ ਦੱਸੋ ਮੈਂ ਕਿਵੇਂ ਲੱਗਦੀ ਆ?
ਉਹ ਤਾਂ ਵਧੀਆ ਲੱਗਦੇ ਹਮੇਸ਼ਾ ਵਾਂਗੂ। ਮਾਰ ਲਾ ਆਵਾਜ਼ ਹੈਪੀ ਨੂੰ ਵੀ ਹੁਣ, ਇਹ ਕੀ ਕਰੀ ਜਾਂਦੀ ਅੰਦਰ?
ਹੈਪੀ ਆ ਜਾ।
ਆ ਗਈ, ਆ ਗਈ ਭਾਬੀ। ਹਾਂ ਵੀਰੇ, ਚਲੋ।
ਆਇਆ।
ਵੀਰੇ, ਮੇਰੀ ਗੱਲ ਸੁਣੋ, ਦਾ ਕਾਰਡ ਕੂੜ ਚੱਕ ਲਓ, ਮੈਂ ਨਾ ਪੱਖਾ ਪੁੱਖਾ ਵੀ ਲੈ ਕੇ ਜਾਣਾ।
ਹਾਂ, ਕੋਈ ਨਾ, ਕੁਛ ਮਰਜ਼ੀ ਲੈ ਲਈ, ਜਿਹਦਾ ਹੱਥ ਧਰਦਾ ਉਹ ਲੈ ਦੂ ਤੈਨੂੰ ਬਸ।
ਨਾ ਮੇਰੀ ਗੱਲ ਸੁਣੋ, ਮੁੰਡਾ ਹਜੇ ਕੱਲ ਆਇਆ, ਅੱਜ ਇਹਨੂੰ ਲੈ ਕੇ ਤੁਰ ਪਈਆਂ।
ਉਹ ਕੋਈ ਗੱਲ ਨਹੀਂ ਭਾਬੀ, ਮੈਥੋਂ ਨਹੀਂ ਮੰਗਣਗੀਆਂ, ਹੋਰ ਕਿਤੋਂ ਮੰਗਣਗੀਆਂ?
ਚਲ ਆਇਆ ਕਰੋ, ਤੁਸੀਂ ਜਾਓ, ਮੈਨੂੰ ਤਾਂ ਘਰੇ ਕੰਮ ਆ, ਮੈਂ ਤੁਹਾਡੇ ਬਾਈ ਦੀ ਰੋਟੀ ਵੀ ਬੰਨਣੀ।
ਲੈ
ਲੈ, ਇਹ ਕੀ ਗੱਲ ਬਣੀ? ਤੁਸੀਂ ਵੀ ਨਾਲ ਚਲੋ ਭਾਬੀ।
ਹਾਂ,
ਨਹੀਂ ਨਹੀਂ, ਤੁਸੀਂ ਜਾਓ।
ਨਹੀਂ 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 ਭਾਬੀ, ਤੂੰ ਹੁਣ ਇੰਨਾ ਪਲਾਨ ਬਣਾ ਕੇ ਆਪ ਹੀ ਸਪੋਇਲ ਕਰੀ ਜਾਂਦੀ ਆ, ਨਾਲ ਚੱਲਣਾ ਸਾਡੇ।
ਹੋਰ ਭਾਬੀ
ਤੁਸੀਂ ਕੁੜੀਆਂ ਚਿੜੀਆਂ ਵਗ ਜਾਓ, ਜਿਹੜਾ ਕੁਛ ਲੈ ਕੇ ਆਉਣਾ ਲੈ ਆਓ।
ਲੈ ਨਾ, ਤੂੰ ਬੁੜੀ ਹੋ ਗਈ?
ਹਾਂ ਹੋ
ਬੁੜੀ ਲੈ, ਬੁੜੀ ਦੀ ਗੱਲ ਨਹੀਂ, ਤੁਸੀਂ ਵਗ ਜਾਓ, ਮੈਂ ਤੁਹਾਡੇ ਬਾਈ ਦੀ ਰੋਟੀ ਬੰਨਣੀ ਆ।
ਲੈ
ਬਾਈ, ਕੋਈ ਨਾ ਇੱਕ ਦਿਨ ਕੈਂਟੀਨ ਚੋਂ ਖਾ ਲੂਗਾ।
ਹਾਂ
ਚੱਲ ਆਇਆ ਭਾਬੀ, ਚਲੋ ਚੱਲ ਵੀਰੇ।
ਆ ਜਾ।
ਇਹ ਤਾਂ ਐਵੇਂ ਹੀ ਬੋਲਦੀਆਂ ਰਹਿੰਦੀਆਂ, ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦਾ। ਆ ਲੈ ਹੁਣ ਐ ਨੀ ਪਤਾ ਕੀ ਗਿੱਟ ਮਿੱਟ ਕਰ ਦੇਣਗੀਆਂ।
ਆਪਾਂ ਇੱਥੇ ਕਾਹਦੇ ਵਾਸਤੇ ਆ ਗਏ? ਨਾਲੇ ਦੀਦੀ ਹੋਰਾਂ ਨੂੰ ਵੀ ਪੁੱਛ ਲੈਂਦੇ ਵੀ ਉਹਨਾਂ ਨੇ ਕੀ ਖਾਣਾ।
ਓਏ ਉਹਨਾਂ ਦਾ ਖਾਣ ਖੂਣ 'ਚ ਧਿਆਨ ਨਹੀਂ ਹੈਗਾ, ਉਹਨਾਂ ਦਾ ਸਮਾਨ ਲੈਣ 'ਚ ਧਿਆਨ ਆ, ਲੈ ਲੈਣ ਦੇ ਕੋਈ ਨਾ। ਨਾਲੇ ਜੇ ਖਾਣ ਪੈ ਗਈਆਂ ਇੱਥੇ ਫਿਰ ਸਮਾਨ ਰਹਿ ਜੂਗਾ, ਕੱਲ੍ਹ ਨੂੰ ਮੇਰਾ ਗੇੜਾ ਫੇਰ ਲਵਾਉਣਗੀਆਂ।
ਕੀ ਜੇ ਗੱਲਾਂ ਕਰਦੇ ਹੋ, ਫੇਰ ਕਿੱਡੀ ਕੁ ਗੱਲ ਹੈ, ਭੈਣ ਹੈ ਤੁਹਾਡੀ, ਫੇਰ ਆ ਜਿਓ।
ਗਾਉਂ ਵਿਹਲਾ ਮੈਂ ਕੀ।
ਅੱਛਾ, ਵਿਹਲੇ ਨਹੀਂ ਹੈਗੇ ਸਾਡੇ ਲਈ।
ਤੇਰੇ ਲਈ ਤਾਂ ਹੈਗਾ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਨਾ ਦੋ ਤਿੰਨ ਸੂਟ ਸਕਰੀਨਸ਼ਾਟ ਮਾਰ ਕੇ ਰੱਖੇ ਹੋਏ ਆ, ਉਹ ਲੈਣੇ ਆ ਮੈਂ, ਤੁਸੀਂ ਦਵਾ ਦੋਗੇ ਮੈਨੂੰ?
ਹੂੰ। ਤੂੰ ਨਾ ਸੂਟਾਂ ਤੋਂ ਰੱਜੀ, ਪਹਿਲਾਂ ਉੱਥੇ ਵੀ ਮੈਨੂੰ ਇੰਨੇ ਪੈਸੇ ਭੇਜ ਦੋ, ਮੈਨੂੰ ਆਹ ਸੂਟ ਲੈਣਾ, ਇੰਨੇ ਪੈਸੇ ਭੇਜ ਦੋ, ਆਹ ਡਰੈਸ ਲੈਣੀ ਹੈ।
ਫੇਰ ਕੀ ਹੋ ਗਿਆ, ਤੁਸੀਂ ਤਾਂ ਸੁਣਾ ਦਿੰਦੇ ਹੋ ਮੈਨੂੰ।
ਚੱਲ ਕੋਈ ਨਾ ਲੈ ਲਈ, ਗੁੱਸੇ ਨਾ ਹੋਇਆ ਕਰ ਤੂੰ।
ਠੀਕ ਹੈ, ਤੇ ਮੈਂ ਇਹ ਵੀ ਕਹਿੰਦੀ ਸੀ, ਮੰਮੀ ਦਾ ਫੋਨ ਆਇਆ ਸੀ, ਉਹ ਕਹਿੰਦੇ ਜਵਾਈ ਜੀ ਤਾਂ ਹੁਣ ਗੇੜਾ ਹੀ ਨਹੀਂ ਮਾਰਦੇ, ਪਿਛਲੀ ਛੁੱਟੀਆਂ ਵੀ ਨਹੀਂ ਆਏ ਹੈਗੇ ਗੇ, ਭਾਈ ਹੁਣ ਤਾਂ ਆ ਕੇ ਜਾਣਾ ਪਊਗਾ।
ਪੇਕੇ ਯਾਰ ਤੇਰੇ ਉਹਨੂੰ ਦੱਸਿਆ ਨਹੀਂ ਤੂੰ ਉਹਨਾਂ ਨੂੰ ਵੀ ਜਵਾਈ ਨੂੰ 10 7 ਦਿਨ ਬਾਅਦ ਹੀ ਫੋਨ ਆ ਗਿਆ ਸੀਗਾ?
ਕੀ? ਉਹ ਤਾਂ ਪਤਾ ਹੀ ਹੈ ਉਹਨਾਂ ਨੂੰ, ਪਰ ਇਸ ਵਾਰ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਵੀ 2 ਮਹੀਨੇ ਦੀ ਛੁੱਟੀ ਹੈ ਤੇ 2 ਦਿਨ ਜਾ ਕੇ ਨਹੀਂ ਆ ਸਕਦੇ ਆਪਾਂ।
ਉਹ ਕੋਈ ਨਹੀਂ ਮਾਤਾ, ਜਾ ਆਵਾਂਗੇ ਬਸ।
ਠੀਕ ਹੈ, ਜਾਣਾ ਪੈਣਾ ਤੁਹਾਨੂੰ। ਨਾਲੇ ਪਤਾ ਵੀਰਾ ਵੀ ਮੇਰਾ ਕਹਿੰਦਾ ਸੀ, ਕਹਿੰਦਾ ਨਾਲੇ ਬਾਈ ਨੂੰ ਮਿਲਣਾ, ਨਾਲੇ ਉਹਨਾਂ ਨਾਲ ਕੋਈ ਗੱਲ ਕਰਨੀ ਆ।
ਇਹੋ ਜਿਹੀ ਗੱਲ ਕਰਨੀ ਉਹਨੇ?
ਪਤਾ ਨਹੀਂ, ਉਹ ਤਾਂ ਵੀਰੇ ਨੂੰ ਹੀ ਪਤਾ, ਉਹ ਤੁਸੀਂ ਉਹਨਾਂ ਨੂੰ ਹੀ ਪੁੱਛਿਓ, ਠੀਕ ਹੈ?
ਚੱਲ ਤੂੰ ਐਂ ਦੱਸ ਖਾਣਾ ਪੀਣਾ ਕੀ ਆ, ਹੋਰ ਗੱਲਾਂ ਬਾਕੀ ਬਾਅਦ ਚ ਕਰੀ।
ਮੰਗਾ ਲਓ ਜੋ ਮਰਜ਼ੀ, ਜੋ ਤੁਸੀਂ ਖਾਣਾ।
ਫਿਰ ਉੱਥੇ ਮੈਨੂੰ ਕਹਿਣੀ ਉਹਨਾਂ ਨੇ ਆਹ ਖਾਣ ਨੂੰ ਜੀ ਕਰਦਾ, ਆਹ ਖਾਣ ਨੂੰ ਜੀ ਕਰਦਾ। ਹੁਣ ਖਾ ਲਾ ਜਿਹੜਾ ਕੁਛ ਖਾਣਾ ਹੈਗਾ, ਉੱਥੇ ਨਾ ਮੈਨੂੰ ਤੰਗ ਕਰਿਆ ਕਰ।
ਦੀਦੀ ਹੋਰਾਂ ਨੂੰ ਵੀ ਫੋਨ ਕਰ ਦਿਓ।
ਉੱਠ ਖੜੀ ਪ੍ਰੀਤ?
ਤੁਸੀਂ ਸਵੇਰੇ ਸਵੇਰੇ ਕਿੱਧਰ ਜਾਂਦੇ ਹੋ?
ਯਾਰ ਮੈਨੂੰ ਤਾਂ ਰਾਤ ਹੀ ਆਰਡਰ ਆ ਗਏ ਸੀਗੇ 12 ਵਜੇ, ਮੈਨੂੰ ਜਾਣਾ ਪਊ ਉੱਥੇ ਬਾਰਡਰ 'ਤੇ ਦੁਬਾਰਾ।
ਬਾਰਡਰ ਤੇ ਕੀ ਹੋ ਗਿਆ? ਸੁੱਖ ਤਾਂ ਹੈਗੀ ਆ? ਨਾਲੇ ਤੁਸੀਂ ਤਾਂ ਕਹਿੰਦੇ ਸੀ ਹੁਣ ਮੈਂ 2 ਮਹੀਨੇ ਦੀ ਛੁੱਟੀਆਂ ਲੈ ਕੇ ਆਇਆ, ਹੁਣ ਤਾਂ ਤੁਹਾਨੂੰ 2 ਦਿਨ ਵੀ ਨਹੀਂ ਹੋਏ ਆਇਆ ਨੂੰ।
ਯਾਰ ਮੇਰੀ ਛੁੱਟੀ ਆਉਣ ਤੋਂ ਬਾਅਦ ਹੀ ਉੱਥੇ ਅੱਤਵਾਦੀਆਂ ਨੇ ਅਟੈਕ ਕਰਤਾ, ਹੁਣ ਉੱਥੇ ਹਾਲਾਤ ਗੰਭੀਰ ਹੋਏ ਪਏ ਨੇ, ਮੈਨੂੰ ਜਾਣਾ ਪਊਗਾ ਦੁਬਾਰਾ ਉੱਥੇ।
ਪਰ ਤੁਹਾਨੂੰ ਹੀ ਕਿਉਂ ਜਾਣਾ ਪਊਗਾ? ਨਾਲੇ ਹੋਰ ਬਥੇਰੇ ਫੌਜੀ ਨੇ, ਤੁਸੀਂ 2 ਤਾਂ ਦਿਨ ਆਏ ਹੋ, ਇੰਨਾ ਕੁ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਓਹੋ ਕਮਲੀਏ, ਕਿਹੋ ਜਿਹੀਆਂ ਗੱਲਾਂ ਕਰਦੀ ਐ? ਨਾਲੇ ਇਕੱਲਾ ਮੈਨੂੰ ਨਹੀਂ ਬੁਲਾਇਆ ਉਹਨਾਂ ਨੇ, ਸਾਰਿਆਂ ਨੂੰ ਬੁਲਾਇਆ ਜਿਹੜੇ ਫੌਜੀ ਫੌਜ ਛੁੱਟੀ ਤੇ ਸੀਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਤੁਹਾਡੇ ਨਾਲ ਨੂੰ ਵੀ ਛੁੱਟੀਆਂ ਲੈ ਕੇ ਆਏ ਨੇ ਜਾਂ ਪਹਿਲਾਂ ਗਏ ਹੋਏ ਸੀ, ਸਾਰਿਆਂ ਨੂੰ ਵਾਪਸ ਜਾਣਾ ਪਊਗਾ ਬਾਰਡਰ ਤੇ?
ਠੀਕ ਹੈ ਭਾਬੀ, ਜਾਂਦਾ ਸੀ ਮੈਂ।
ਤੂੰ ਮੁੰਡਿਆ ਕਿੱਧਰ ਬੈਗ ਬੂਗ ਪੈਕ ਕਰ ਲਿਆ, ਕਿਤੇ ਘੁੰਮਣ ਘਾਮਣ ਚੱਲੇ ਹੋ?
ਉਹ ਘੁੰਮਣ ਘਾਮਣ ਕਾਹਨੂੰ ਭਾਬੀ, ਰਾਤ ਮੈਨੂੰ ਆਰਡਰ ਆ ਗਏ ਸੀਗੇ, ਬੁਲਾਇਆ ਸਾਨੂੰ ਉੱਥੇ ਦੁਬਾਰਾ ਬਾਰਡਰ 'ਤੇ।
ਅੱਛਾ, ਚੱਲ ਧਿਆਨ ਰੱਖੀ ਆਪਦਾ, ਤੈਨੂੰ ਰੋਕ ਵੀ ਨਹੀਂ ਸਕਦੇ ਜਿਹੇ ਜਿਹੇ ਹਾਲਾਤ ਨੇ ਦੇਸ਼ ਦੇ।
ਹਾਂ ਇਹ ਤਾਂ ਹੈ ਭਾਬੀ, ਇਹਨੂੰ ਵੀ ਇਹੀ ਦੱਸ ਕੇ ਟਾਈਮ ਹੈ, ਮੇਰਾ ਜਾਣਾ ਜ਼ਰੂਰੀ ਹੈਗਾ।
ਚੱਲ ਕੋਈ ਗੱਲ ਨਹੀਂ, ਤੈਨੂੰ ਰੋਕ ਵੀ ਨਹੀਂ ਸਕਦੇ ਹੈਗੇ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਚੰਗਾ ਹੀ ਕਰੂਗਾ।
ਹਾਂ ਭਾਬੀ, ਸਾਨੂੰ ਤਾਂ ਉੱਥੇ ਰੱਬ ਦਾ ਸਹਾਰਾ ਹੀ ਹੁੰਦਾ ਹੈਗਾ, ਹੋਰ ਸਾਡੇ ਕੋਲ ਕਿਹੜਾ ਉੱਥੋਂ ਕੋਈ ਮਾਂ ਹੁੰਦੀ ਹੈ ਜਾਂ ਭੈਣ ਹੁੰਦੀ ਹੈ ਹੌਸਲਾ ਦੇਣ ਵਾਸਤੇ। ਪਰ ਹਾਂ, ਸਾਰਾ ਦਿਨ ਸਾਡੇ ਸਹਾਰੇ ਜ਼ਰੂਰ ਸੁੱਤਾ ਪਿਆ ਹੁੰਦਾ ਰਾਤ ਨੂੰ।
ਹਾਂ ਉਹ ਤਾਂ ਹੈਗਾ ਪੁੱਤ, ਤੁਹਾਡੇ ਸਦਕਾ ਹੀ ਅਸੀਂ ਸੁਰੱਖਿਅਤ ਆਪਦਿਆਂ ਨੂੰ ਉਹ ਕਰਦੇ ਫੀਲ ਕਰਦੇ।
ਫੀਲ ਕਰਦੇ ਆ, ਸਹੀ ਗੱਲ ਹੈ ਭਾਬੀ।
ਹਾਂ ਭਾਬੀ।
ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦੀ ਸੀ, 2 ਦਿਨ ਆਏ ਸੀ, 2 ਦਿਨ 'ਚ ਹੀ ਜਾਣਾ ਪੈ ਗਿਆ ਇਹਨਾਂ ਨੂੰ ਵਾਪਸ। ਜੀ ਤਾਂ ਨਹੀਂ ਕਰਦਾ ਇਹਨਾਂ ਨੂੰ ਭੇਜਣ ਦਾ, ਪਰ ਕਰ ਵੀ ਕੀ ਸਕਦੇ ਆ, ਤੁਹਾਡੇ ਵਾਲੀ ਗੱਲ ਰੋਕ ਵੀ ਨਹੀਂ ਸਕਦੇ।
ਚੱਲ ਕੋਈ ਗੱਲ ਨਹੀਂ ਅੰਜਲੀ, ਇਹਨਾਂ ਦੀ ਡਿਊਟੀ ਹੈ ਹਨਾ, ਉਹ ਤਾਂ ਇਹਨਾਂ ਨੂੰ ਭੁਗਤਾਉਣੀ ਪੈਣੀ ਹੈ।
ਚੱਲ ਠੀਕ ਹੈ ਭਾਬੀ, ਮੇਰੀ ਟ੍ਰੇਨ ਦਾ ਟਾਈਮ ਹੋ ਜਾਂਦਾ।
ਚੰਗਾ।
ਠੀਕ ਹੈ ਪ੍ਰੀਤੀ।
ਭਾਬੀ, ਮੈਨੂੰ ਤਾਂ ਬਾਹਲੀ ਫਿਕਰ ਹੋਈ ਜਾਂਦੀ ਆ।
ਚੱਲ ਕੋਈ ਗੱਲ ਨਹੀਂ ਅੰਜਲੀ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਪਰਮਾਤਮਾ ਅੱਗੇ ਅਰਦਾਸ ਕਰ, ਸਭ ਕੁਝ ਵਧੀਆ ਹੀ ਹੋਊਗਾ, ਸਹੀ ਸਲਾਮਤ ਆਊਗਾ।
ਪਤਾ ਨਹੀਂ ਕੀ ਹਾਲਾਤ ਹੋਣਗੇ ਉੱਥੇ, ਇਹਨਾਂ ਤੇ ਕੀ ਬੀਤੂਗੀ ਕੀ ਨਾ। ਬਾਹਲਾ ਮਨ ਘਬਰਾਈ ਜਾਂਦਾ ਮੇਰਾ। ਪਹਿਲਾਂ ਵੀ ਹਰ ਵਾਰ ਗਏ ਨੇ, ਪਰ ਕਦੇ ਐਂ ਜੇ ਨਹੀਂ ਹੋਇਆ। ਅੱਜ ਤਾਂ ਬਾਹਲਾ ਹੀ ਡਰ ਜਿਹਾ ਲੱਗੀ ਜਾਂਦਾ।
ਚੱਲ ਕੋਈ ਗੱਲ ਨਹੀਂ ਅੰਜਲੀ, ਦਿਲ ਤਾਂ ਮੇਰਾ ਵੀ ਘਬਰਾਉਂਦਾ ਸੀ, ਪਰ ਕੀ ਕਰੀਏ, ਇਹਨਾਂ ਦੀ ਡਿਊਟੀ ਇਹੋ ਜਿਹੀ ਹੈ। ਤੂੰ ਐਵੇਂ ਨਾ ਮਨ ਉਹ ਕਰੀ ਚੱਲ, ਕੋਈ ਗੱਲ ਨੀ, ਪਰਮਾਤਮਾ ਵਧੀਆ ਕਰੂਗਾ, ਤੂੰ ਵਧੀਆ ਸੋਚ।
ਹਾਏ ਮੇਰੇ ਮਾਲਕ, ਜੇ ਕੁਛ ਹੋ ਗਿਆ ਉਹਨਾਂ ਨੂੰ, ਕੀ ਕਰਾਂ?
ਕੀ ਹੋ ਗਿਆ ਅੰਜਲੀ, ਰੋਈ ਕਾਹਤੋਂ ਜਾਨੀ ਆ? ਐ ਨਹੀਂ ਰੋਈਦਾ ਹੁੰਦਾ। ਮੈਨੂੰ ਗੱਲ ਤਾਂ ਦੱਸ, ਗੱਲ ਕੀ ਆ?
ਭਾਬੀ, ਖਬਰ ਸੁਣ। ਭਾਬੀ, ਜੇ ਇਹਨਾਂ ਨੂੰ ਕੁਝ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦਾ ਕੀ ਕਰਾਂ, ਸਭ ਕੁਝ।
ਚੱਲ ਤੂੰ ਚੁੱਪ ਕਰ ਜਾ, ਕੁਛ ਨਹੀਂ ਹੁੰਦਾ ਹੈਗਾ, ਐਵੇਂ ਨਾ ਤੂੰ ਮਨ ਨੂੰ ਉਹ ਕਰੀ ਚੱਲ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਕਰ।
ਭਾਬੀ, ਖਬਰ ਤਾਂ ਸੁਣ ਕੀ ਆਈ ਜਾਂਦੀ ਹੈ। ਤੁਹਾਨੂੰ ਪਤਾ, ਮੈਂ ਉਹਨਾਂ ਨੂੰ ਫੋਨ ਵੀ ਲਾਇਆ, ਕੋਈ ਫੋਨ ਨਹੀਂ ਚੱਕ ਰਿਹਾ ਕੋਈ ਉੱਥੇ, ਨਾ ਕੋਈ ਮੈਸੇਜ। ਆਪਾਂ ਨੂੰ ਕੀ ਪਤਾ ਲੱਗੂ ਵੀ ਉਹ ਕਿੱਥੇ ਨੇ, ਠੀਕ ਵੀ ਨੇ ਕਿ ਨਹੀਂ। ਮੇਰਾ ਦਿਲ ਕੰਬੀ ਜਾਂਦਾ ਭਾਬੀ, ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ।
ਤੂੰ ਐਵੇਂ ਨਾ ਦਿਲ ਘਬਰਾ, ਕੋਈ ਗੱਲ ਨਹੀਂ, ਉੱਥੇ ਕਿਹੜਾ ਆਪਣਾ ਇਕੱਲਾ ਹੀ ਆ, ਉੱਥੇ ਹਜ਼ਾਰਾਂ ਹੀ ਹੁੰਦੇ ਨੇ। ਕੋਈ ਗੱਲ ਨਹੀਂ, ਆਪਾਂ ਜਦੋਂ ਕਿਸੇ ਦਾ ਮਾੜਾ ਨਹੀਂ ਕੀਤਾ, ਆਪਣਾ ਹੀ ਪਰਮਾਤਮਾ ਮਾੜਾ ਨਹੀਂ ਹੋਣ ਦਿੰਦਾ ਹੈਗਾ।
ਭਾਬੀ, ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ ਜੇ ਇਹਨਾਂ ਨੂੰ ਕੁਝ ਹੋ ਗਿਆ।
ਐ ਨਹੀਂ ਬੋਲਦੇ ਹੁੰਦੇ ਪਾਗਲ ਕਮਲੀਏ, ਐ ਨਹੀਂ ਬੋਲਦੇ ਹੁੰਦੇ, ਕੁਛ ਨਹੀਂ ਹੁੰਦਾ ਹੈਗਾ। ਚੁੱਪ ਚੁੱਪ ਕਰ, ਚੁੱਪ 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 ਚੁੱਪ।
ਭਾਬੀ, ਤੂੰ ਦੇਖ ਲਾ, ਇੰਨੇ ਫੌਜੀ ਸਰਹੱਦ ਤੇ ਲੜਦੇ ਨੇ, ਬਾਰਡਰਾਂ ਤੇ ਖੜੇ ਹੁੰਦੇ ਨੇ। ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੀਆਂ ਭੈਣਾਂ ਸਾਰੀਆਂ ਹੀ ਉਡੀਕਦੀਆਂ ਹੋਣੀਆਂ ਉਹਨਾਂ ਨੂੰ। ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਣੀ। ਮੇਰੀ ਤਾਂ ਜਾਨ ਨਿਕਲੀ ਜਾਂਦੀ ਆ। ਉਹ ਵਿਚਾਰੀਆਂ ਉਹ ਕੀ ਕਰਦੀਆਂ ਹੋਣਗੀਆਂ ਭਾਬੀ? ਮੈਂ ਨਹੀਂ ਚਾਹੁੰਦੀ ਵੀ ਕਿਸੇ ਦਾ ਵੀ ਕੋਈ ਨੁਕਸਾਨ ਹੋਵੇ ਤੇ ਇਹ ਵੀ ਸਹੀ ਸਲਾਮਤ ਘਰੇ ਆ ਜਾਣ ਬਸ।
ਕੋਈ ਗੱਲ ਨਹੀਂ ਅੰਜਲੀ, ਆ ਜਾਏਗਾ ਘਰੇ, ਤੂੰ ਕਿਉਂ ਫਿਕਰ ਕਰੀ ਜਾਂਦੀ ਹੈ? ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਹੇ ਪਰਮਾਤਮਾ, ਸਾਡੇ ਮੁੰਡੇ ਨੂੰ ਕੁਛ ਨਾ ਹੋਵੇ, ਸਹੀ ਸਲਾਮਤ ਘਰੇ ਆ ਜਾਏ। ਕੋਈ ਗੱਲ ਨਹੀਂ, ਤੂੰ ਜਮਾ ਨਾ ਫਿਕਰ ਕਰ। ਕੋਈ ਨਾ ਅੰਜਲੀ, ਕੋਈ ਨਾ, ਕੋਈ ਨਾ, ਕੋਈ ਨਾ।
ਦਿਲ ਤਾਂ ਮੇਰਾ ਵੀ ਨਹੀਂ ਮੰਨਦਾ ਹੈਗਾ। ਉਹਨੂੰ ਨਿਆਣੀ ਨੂੰ ਤਾਂ ਮੈਂ ਹੌਸਲਾ ਦੇ ਕੇ ਤੋਰਤਾ, ਫਿਕਰ ਤਾਂ ਮੈਨੂੰ ਵੀ ਹੋਈ ਜਾਂਦੀ ਹੈ। ਹੇ ਪਰਮਾਤਮਾ, ਸਾਡੇ ਜਵਾਕ ਤੇ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਹੈਪੀ?
ਮੈਂ ਤਾਂ ਠੀਕ ਆ। ਅੰਜਨੀ ਭਾਬੀ ਕਿੱਥੇ ਆ?
ਉਹ ਤਾਂ ਅੰਦਰ ਆ, ਉਹਨੇ ਤਾਂ ਰੋ ਰੋ ਨਾ ਬੁਰਾ ਹਾਲ ਕਰ ਲਿਆ ਜਦੋਂ ਦੀ ਖਬਰ ਸੁਣੀ ਹੈ।
ਮੈਨੂੰ ਤਾਂ ਪਹਿਲੇ ਹੀ ਪਤਾ ਸੀ ਵੀ ਭਾਬੀ ਨੇ ਨਾ ਝੂਠੀਆਂ ਮੂਠੀਆਂ ਖਬਰਾਂ ਸੁਣ ਕੇ ਨਾ ਆਪਦਾ ਬੁਰਾ ਹਾਲ ਕਰ ਲਿਆ ਹੋਣਾ। ਭਾਬੀ, ਭਾਬੀ, ਅਸਲ 'ਚ ਸਾਰੀ ਗੱਲ ਤੁਹਾਨੂੰ ਮੈਂ ਦੱਸਦੀ ਆ। ਸਤਿ ਸ਼੍ਰੀ ਅਕਾਲ ਭਾਬੀ। ਲੈ ਭਾਬੀ, ਤੂੰ ਤਾਂ ਕਮਲੀ ਆ, ਇੱਥੇ ਬੈਠ। ਜਿਹਾ ਜਿਹਾ ਕੁਛ ਤੂੰ ਸੋਚ ਰਹੀ ਹੈ ਨਾ, ਉਹੋ ਜਿਹਾ ਕੁਛ ਨਹੀਂ ਹੈਗਾ। ਨਾਲੇ ਤੇਰੇ ਨਾਲੋਂ ਵੱਧ ਫਿਕਰ ਭਾਬੀ ਮੈਨੂੰ ਆ, ਮੇਰਾ ਵੀ ਤਾਂ ਭਰਾ ਆ ਉਹ। ਅਹੀ ਜੀ ਕੋਈ ਗੱਲ ਨਹੀਂ ਹੋਈ, ਵੀਰਾ ਜਮਾਂ ਠੀਕ ਠਾਕ ਹੈ ਭਾਬੀ।
ਤੂੰ ਗੱਲ ਕੀਤੀ ਆ ਉਹਨਾਂ ਨਾਲ? ਤੇਰੀ ਗੱਲ ਹੋਈ ਆ?
ਮੇਰੀ ਉਹਦੇ ਨਾਲ ਗੱਲ ਨਹੀਂ ਹੋਈ, ਪਰ ਜਿਹੜਾ ਉਹਦੇ ਨਾਲ ਮੁੰਡਾ ਹੈ ਨਾ, ਉਹ ਸਾਡੇ ਗਵਾਂਢ ਚੋਂ ਹੀ ਹੈ। ਉਹ ਕਹਿੰਦੇ ਤੇ ਸਾਰਾ ਕੁਝ ਠੀਕ ਹੈ, ਕਹਿੰਦੇ ਤਾਂ ਸਾਨੂੰ ਫੋਨ ਬੰਦ ਕਰਨੇ ਪੈ ਗਏ, ਉੱਤੋਂ ਸਾਨੂੰ ਆਰਡਰ ਆ ਗਏ, ਪਰ ਇਹੀ ਜੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਜਿਹੜਾ ਮੀਡੀਆ ਵਾਲੇ ਨਾ, ਗੋਦੀ ਮੀਡੀਆ ਵਾਲੇ, ਇਹ ਹਰਾਮਜ਼ਾਦੇ ਝੂਠੀਆਂ ਖਬਰਾਂ ਫੈਲਾਉਂਦੇ ਆ ਆਪਣੇ ਵਰਗਿਆਂ ਨੂੰ ਗੁੰਮਰਾਹ ਕਰਨ ਵਾਸਤੇ। ਉੱਥੇ ਸਾਰਾ ਕੁਝ ਠੀਕ ਆ।
ਸੱਚੀ ਹੈਪੀ? ਮੈਂ ਤਾਂ ਬਾਹਲੀ ਡਰੀ ਬੈਠੀ ਆ, ਤੇਰੇ ਵੀਰੇ ਨੂੰ ਕੁਝ ਹੋ ਗਿਆ, ਮੈਂ ਤਾਂ ਜਿਉਂਦੇ ਜੀ ਮਰ ਜੂ।
ਨਹੀਂ ਨਹੀਂ ਭਾਬੀ, ਇਹੋ ਜਿਹਾ ਕੁਛ ਨਹੀਂ। ਭਾਬੀ, ਉਹ ਮੁੰਡੇ ਨੇ ਵੀ ਨਾ ਸਿਰਫ 1 ਮਿੰਟ ਲਈ ਫੋਨ ਚੱਕਿਆ ਸੀਗਾ। ਉਹ ਕਹਿੰਦਾ ਵੀ ਸਾਨੂੰ ਇੱਥੇ ਫੋਨ ਅਲਾਊਡ ਨਹੀਂ ਹੈਗੇ। ਚਲ ਇੰਨਾ ਕੁ ਸ਼ੁਕਰ ਹੈ ਵੀ ਸਾਨੂੰ ਪਤਾ ਲੱਗ ਗਿਆ ਵੀਰਾ ਠੀਕ ਠਾਕ ਹੈ।
ਸੱਚੀ, ਤੇਰੀ ਗੱਲ ਸੁਣ ਕੇ ਨਾ ਮੇਰੇ ਸਾਹਾਂ 'ਚ ਸਾਹ ਆਇਆ। ਮੈਂ ਤਾਂ ਬਾਹਲੀ ਡਰੀ ਬੈਠੀ ਸੀ। ਭਾਬੀ ਨੂੰ ਪੁੱਛ, ਮੈਂ ਤਾਂ ਇਹੀ ਹੋਇਆ ਪਿਆ ਸੀ, ਉਹ ਫੋਨ ਕਿਉਂ ਨਹੀਂ ਚੱਕਦੇ, ਕੀ ਗੱਲ ਹੈ, ਕੀ ਨਹੀਂ ਹੈ।
ਸਭ ਕੁਝ ਠੀਕ ਠਾਕ ਹੈ ਭਾਬੀ। ਨਾਲੇ ਇੱਕ ਖੁਸ਼ਖਬਰੀ ਹੋਰ ਹੈ।
ਕੀ?
ਆਪਣਾ ਪੰਜਾਬ ਜਿੱਤ ਗਿਆ।
ਪੰਜਾਬ ਨਹੀਂ, ਆਪਣਾ ਇੰਡੀਆ ਜਿੱਤ ਗਿਆ।
ਸਹੀ ਗੱਲ ਹੈ, ਆਪਣਾ ਪੂਰਾ ਇੰਡੀਆ ਜਿੱਤ ਗਿਆ। ਤੇ ਇਹ ਮੈਸੇਜ ਆਪਾਂ ਉਹਨਾਂ ਲੋਕਾਂ ਨੂੰ ਵੀ ਦੇਣਾ ਚਾਹੁੰਦੇ ਆ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਪਰਦੇਸ 'ਚ ਨੇ ਜਾਂ ਫੌਜ 'ਚ ਨੇ, ਭੈਣਾਂ ਦੇ ਭਰਾ ਫੌਜ 'ਚ ਨੇ ਜਾਂ ਧੀਆਂ ਦੇ ਪਿਓ ਫੌਜ 'ਚ ਨੇ। ਇਹ ਮੈਸੇਜ ਸਾਰਿਆਂ ਲਈ ਆ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਓ ਜੀ ਮੈਸੇਜ।
ਹਾਂਜੀ, ਤਾਂ ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਸੀਗਾ ਵੀ ਜਿਵੇਂ ਤੁਹਾਨੂੰ ਪਤਾ ਆਪਣੇ ਦੇਸ਼ 'ਚ ਜਿਹੜੇ ਹਾਲਾਤ ਹੋਏ ਪਏ ਨੇ ਹਨਾ, ਪਾਕਿਸਤਾਨ ਇੰਡੀਆ ਦੀ ਲੜਾਈ ਚੱਲ ਰਹੀ ਹੈ, ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਮੀਡੀਆ ਵਾਲੇ ਕੁਝ ਗੱਲਾਂ ਨੂੰ ਚੱਕ ਵੀ ਜ਼ਿਆਦਾ ਦਿੰਦੇ ਨੇ, ਉਹ ਰੀਅਲ ਹੁੰਦੀਆਂ ਨੇ, ਅੱਧੀਆਂ ਨਹੀਂ ਵੀ ਹੁੰਦੀਆਂ। ਤਾਂ ਤੁਸੀਂ ਹਰੇਕ ਗੱਲ ਤੇ ਯਕੀਨ ਵੀ ਨਾ ਕਰੋ। ਬਾਕੀ ਉਹ ਕਹਿੰਦੇ ਨੇ ਨਾ, ਜੋ ਚੰਗਾ ਹੁੰਦਾ ਉਹਦੇ ਨਾਲ ਚੰਗਾ ਹੀ ਹੁੰਦਾ। ਆਪਣਾ ਇੰਡੀਆ ਨੇ ਨਾ ਕਿਸੇ ਨਾਲ ਮਾੜਾ ਕੀਤਾ ਤੇ ਨਾ ਹੀ ਆਪਣੇ ਨਾਲ ਹੋਊਗਾ।
ਬਿਲਕੁਲ ਜੀ, ਮਾੜਾ ਤਾਂ ਵੈਸੇ ਕੋਈ ਵੀ ਨਹੀਂ ਹੁੰਦਾ, ਨਾ ਹੀ ਪਾਕਿਸਤਾਨ ਵਾਲੇ ਮਾੜੇ ਆ, ਨਾ ਹੀ ਇੰਡੀਆ ਵਾਲੇ ਆ। ਜਿਹੜੇ ਵਿਚਲੇ ਲੋਕ ਹੁੰਦੇ ਆ ਨਾ, ਇਹ ਲੜਾਈਆਂ ਕਰਵਾਉਂਦੇ ਆ ਮੀਡੀਆ ਵਾਲੇ। ਮਤਲਬ ਐਨੀ ਕੁ ਗੱਲ ਹੁੰਦੀ ਆ, ਵਧਾ ਚੜਾ ਕੇ ਕਰ ਦਿੰਦੇ ਆ। ਬਾਕੀ ਮੇਰਾ ਤਾਂ ਸਭ ਨੂੰ ਇਹੀ ਕਹਿਣਾ ਹੈ ਜੀ, ਸਾਰਿਆਂ ਨੂੰ ਵੀ ਪਿਆਰ ਬਣਾ ਕੇ ਰੱਖੋ, ਲੜਾਈਆਂ 'ਚ ਕੁਝ ਨਹੀਂ ਰੱਖਿਆ ਹੈਗਾ, ਕਿਉਂਕਿ ਤੁਸੀਂ ਵੀ ਇਨਸਾਨ ਹੋ, ਅਸੀਂ ਵੀ, ਤੁਹਾਡੇ 'ਚ ਵੀ ਉਹੀ ਖੂਨ ਵਗਦਾ, ਸਾਡੇ 'ਚ ਵੀ। ਤੇ ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।